ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ, ਜਿਹੜੇ ਦਰਖਤ ਪੱਟਦੇ ਆ ਨਾ, ਉਹਨਾਂ ਨੂੰ ਬੇਨਤੀ ਹੈ ਨਾ ਪੱਟਿਆ ਕਰੋ ਯਾਰ। ਆਹ ਵੇਖ ਲਓ ਬਾਈ ਯਾਰ, ਜਦੋਂ ਆਪਾਂ ਨਥਾਣੇ ਤੋਂ ਆਉਂਦੇ ਨਾ ਇੱਧਰ ਹਰਰਾਏਪੁਰ ਤੇ ਨਕੂਣੀ ਸਾਈਡ, ਉਹ ਆ ਬਈ ਯਾਰ ਰਾਹ, ਇਹ ਉਹ ਸੜਕ ਆ। ਦਰਖਤ ਵੇਖੋ ਬਈ ਯਾਰ ਕਿੰਨੇ ਯਾਰ, ਸਿਰਾ ਯਾਰ। ਬਹੁਤ ਖੁਸ਼ੀ ਹੁੰਦੀ ਆ ਇਹ ਕੁਦਰਤ ਵੇਖ ਕੇ ਨਾ। ਬਲਹਾਰੀ ਕੁਦਰਤ ਵਸਿਆ, ਮੇਰਾ ਅੰਤਰ ਜਾਈ ਲੱਗਿਆ। ਕੁਦਰਤ ਵੇਖੋ ਦਾਤੇ ਦੀ, ਵਾਹ ਜੀ ਵਾਹ। ਐ ਹੋਵੇ ਨਾ ਕਿਤੇ, ਸਾਰਿਆਂ ਨੂੰ ਬੇਨਤੀ ਹੈ ਜਿਹੜੇ ਜਿਹੜੇ ਵੀਡੀਓ ਵੇਖਣਗੇ, ਇੱਥੇ ਸਾਰੇ ਦਰਖਤ ਲਾਓ ਬਾਈ ਯਾਰ, ਪੰਜ ਪੰਜ ਚਾਰ ਚਾਰ ਦਰਖਤ ਲਾਓ ਸਾਰੇ। ਵੇਖੀ ਚੱਲੋ, ਵੇਖੀ ਚੱਲੋ, ਕਿੰਨਾ ਸੋਹਣਾ ਲੱਗਦਾ। ਐਂ ਲੱਗਦਾ ਕਿਸੇ ਜੰਗਲ 'ਚ ਹੀ ਆ। ਦੇਖਣ ਨੂੰ ਐਂ ਲੱਗਦਾ ਵੀ ਜੰਗਲ ਹੀ ਆ। ਸਾਈਡਾਂ ਤੇ ਵਾਹਣ ਹੈ, ਵੇਖ ਲਓ। ਵਾਹ ਬਈ ਵਾਹ, ਐਂ ਕਿਤੇ ਸਾਡੇ ਪੰਜਾਬ ਦੇ ਲੋਕਾਂ ਨੂੰ ਵੀ ਅਕਲ ਆ ਜੇ, ਦਰਖਤ ਨਾ ਵੱਢਣ ਹਰੇ ਉਹ। ਸਾਰਿਆਂ ਨੂੰ ਸੁਮੱਤ ਬਖਸ਼ੇ ਮਹਾਰਾਜ, ਤੇ ਐਂ ਦਰਖਤਾਂ ਨੂੰ ਪਿਆਰ ਕਰਨ। ਦਰਖਤ ਨਾ ਵੱਢਿਆ ਕਰੋ ਯਾਰ, ਆਪਾਂ ਦਰਖਤਾਂ ਦੇ ਨਾਲ ਹੀ ਆ ਵੀਰੇ ਯਾਰ। ਜੇ ਦਰਖਤ ਵੱਢੇ ਗਏ, ਆਪਣਾ ਸਮਝ ਲਾ ਜੀਵਨ ਖਤਮ। ਠੀਕ ਆ ਜੀ। ਸਾਰਿਆਂ ਨੂੰ ਬੇਨਤੀ ਹੈ, ਦੋ ਦੋ ਚਾਰ ਚਾਰ ਦਰਖਤ ਜ਼ਰੂਰ ਲਾਓ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।